ਪਹੁੰਚਿਆ ਸੁਨੇਹਾ ਬੱਚੀਏ, ਨੀ ਤੇਰਾ ਤਨ ਮਨ ਮੱਚ ਗਿਆ ਨੀ ਨਿਆਣੀਏ ਬਚੜੀਏ। ਬਸ ਕਾਹਨੂੰ ਰੋਈ ਜਾਂਦੀ ਐ? ਨੀ ਰੱਖਿਓ ਰਹਿ ਨੀ ਬਚੜੀਏ, ਆਏ ਨੀ ਹਲੇ ਤੇਰੇ ਹੱਥਾਂ ਦੀ ਮਹਿੰਦੀ ਹੋਈ ਨਾ ਮੈੜੀ ਬੱਚੀਏ।
ਇਹ ਗੁੱਡੀ ਤਾਂ ਫੂਕੀ ਹੈ ਵੀ ਮੀਂਹ ਪਵੇ ਜੇ। ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ, ਪੇਕੇ ਸਹੁਰੇ ਬਣਦੇ, ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ, ਫੇਰ ਆਪਣੇ ਗੁਲਗੁਲੇ ਪਕਾ ਕੇ ਚੂਹ ਟੱਪ ਕੇ ਗੁੱਡੀ ਫੂਕ ਕੇ ਆਉਂਦੀਆਂ। ਇੱਕ ਪਿੱਟ ਸਿਆਪਾ ਕਰਦੀ ਆ, ਮਾਂ ਬਣਦੀ, ਭਰਜਾਈ ਬਣਦੀ, ਦਾਦੀ ਬਣਦੀ, ਸਾਰੇ ਪੇਕੇ ਸਹੁਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ। ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ 'ਚ ਪਹਿਲਾਂ ਅੱਗੇ ਜੀ, ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ। ਪਰਮਾਤਮਾ ਨੇ ਇਹੀ ਪਰਮਾਤਮਾ ਨੇ ਇਹੀ ਕਹਿਣਾ ਚਾਹੁੰਦੇ ਆ ਜੀ, ਬਸ ਜਿਵੇਂ ਇਕੱਠੇ ਹੋ ਕੇ ਅਣਥੱਕ ਹੋ ਕੇ ਮਾਈਆਂ ਨੇ ਸੇਵਾ ਕਰੀ ਆ, ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ, ਇਕੱਠਾ ਕਰਕੇ ਫਿਰ ਆਪਣੀ ਸਵੇਰ ਦੇ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ। ਮੀਂਹ ਪੈਣਾ ਚਾਹੀਦਾ, ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਆ, ਮੀਂਹ ਵਾਸੇ ਤੇਰੀ ਰਹਿਮਤ ਦਾ, ਵੀ ਮੀਂਹ ਪੈਣਾ ਚਾਹੀਦਾ ਜੀ।
ਸਾਨੂੰ ਆਏ ਆ ਵੀ ਬੇਟਾ ਵੀ ਭੈਣਾਂ, ਧੀਆਂ, ਕੁਮਾਰੀਆਂ, ਗੁੱਡੀਆਂ ਸਾਰੀਆਂ ਜਿੰਨੀਆਂ ਸਹੁਰਿਆਂ ਤੋਂ ਆਈਆਂ ਮਈਆਂ ਕੁੜੀਆਂ ਹੁੰਦੀਆਂ ਤੀਆਂ, ਸਾਰੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ। ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਰਲ ਕੇ ਹੀ ਰਾਜੀ ਨਹੀਂ। ਹੁਣ ਤਾਂ ਦੋ ਘੜੀ ਬੜੀਆਂ ਬੁੱਢੀਆਂ ਨੂੰ ਇਕੱਠਾ ਕਰਨਾ ਪੈਂਦਾ ਸਮਾਨ। ਉਹੀ ਕਹਿੰਦੀਆਂ ਨੇ ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ ਵਾਹੁੰਦੇ ਨੇ, ਵੀ ਸਾਨੂੰ ਪਰਮਾਤਮਾ ਤੂੰ ਇੰਦਰ ਦੇਵਤਾ ਹੀ ਦਿਆਲ ਹੋ, ਵੀ ਸਾਨੂੰ ਮੀਂਹ ਦੀ ਲੋੜ ਹੈ, ਬੱਚਿਆਂ ਨੂੰ ਬਹੁਤ ਜ਼ਿਆਦਾ ਵੀ ਮੀਂਹ ਪੈਣਾ ਚਾਹੀਦਾ। ਪਿਆਰ ਵੀ ਵੱਧਦਾ ਜੀ, ਇਕੱਠੀਆਂ ਹੋਈਆਂ ਨੇ ਜਦ ਤੜਕੇ ਦੀਆਂ ਬੀਬੀਆਂ ਸਾਰੀਆਂ, ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ, ਜਿਹੜੀ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ, ਦੂਜੀ ਦੂਜੀ ਦੀ ਸਹੇਲੀ ਬਣੂਗੀ, ਪਿਆਰ ਵਧੂਗਾ, ਗਾਹਾਂ ਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਇਹ ਗੁੱਡੀ ਫੂਕੀ ਨੇ।
ਅਸੀਂ ਜੀ ਆਹ ਰਲ ਮਿਲ ਕੇ ਅਸੀਂ ਰਾਸ਼ਨ ਇਕੱਠਾ ਕਰਿਆ ਜੀ, ਘਰ ਘਰ ਫਿਰ ਕੇ ਚੁਟਕੀ ਚੁਟਕੀ ਆਟੇ ਦੀ ਯਾਰ ਮਿੱਠਾ ਤੇਲ ਲਿਆ, ਸਾਰੇ ਫਿਰ ਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ। ਬਹੁਤ ਗਰਮੀ ਹੈ, ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ। ਪਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਮੀਂਹ ਪੈ ਜੇ।
ਕੋਈ ਨਾ ਬਾਈ, ਮੈਂ ਤਾਂ ਆਂਸੂ ਬਾਂਟਣੇ ਆ।
ਹਾਏ ਪੁੱਤ ਤੇਰੇ ਕੁੜੀ ਪਛਾੜੀ ਨੀ ਜੇ
ਨੀ ਉੱਤੇ ਜਾ ਕੇ ਰੱਬ ਦਾ ਘੜੀਸਾ ਪਾ।
ਨੀ ਰੱਬ ਮੂਰੇ ਕਰ ਲਈ ਮਿੰਤਾਂ ਨੀ ਕਾਨੇ ਜੇ।
ਹਾਏ ਨੀ ਗਰਮੀ ਆ, ਬਸ ਵੀਰ ਬਸ, ਕਿਹੜਾ ਬਾਹ ਚੱਲਦੀ ਐ, ਬਸ ਬਸ, ਕੁਛ ਨਹੀਂ ਬਣਦਾ। ਮੈਂ ਰੱਬ ਪਾ ਦੇ ਮੀਂਹ, ਮਾੜੀ ਮੋਟੀ ਠੰਡ ਹੋ ਜੇ, ਫੇਰ ਚਾਹੇ ਰੋ ਵੀ ਲਵੋ ਬਹਿ ਕੇ ਮਿੰਟ, ਕੋਈ ਬਰਿਆਉਂਦਾ ਵੀ ਨਹੀਂ।
ਪੁੱਤ ਜਾਣੇਗੀ ਠੰਡ ਪਾ ਦੇ ਬੱਚੀਏ, ਮੀਂਹ ਪੈ ਜੇ ਹੈ।
ਹਾਂ।
ਹਾਲੀ ਭੁੱਕੇ ਵਰਦ ਤੇ ਆਏ, ਜੋਤੇ ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈ ਨੀ ਬੱਚੀਏ।
ਹਾਏ ਹਾਏ ਨੀ ਕਦੇ ਨੂੰ ਭੁੱਖੀ ਮਰਦੀ ਨੀ ਤੇਰੀ ਪੋਤੀ ਕੁੜੇ ਗੁੱਡੀ, ਨੀ ਪਾਣੀ ਤੋਂ ਪਿਆਸੀ ਬਾਗੀ ਤੇ ਪਾਣੀ ਵੀ ਨੀ ਦਿੱਤਾ ਕੁੜੇ।
ਉਹ ਵੀ ਪਾਣੀ ਦੇ ਮਾਰੇ। ਮੈਂ ਬਥੇਰਾ ਮੰਗਦੀਆਂ, ਡਾਢਾ ਸੁਣੂਗਾ ਬੱਚੀਏ। ਡਾਢੇ ਮੂਹਰੇ ਹੀ ਬੇਨਤੀ ਐ, ਵੋਹੀ ਸੁਣੂਗਾ ਕੁੜੇ। ਤੂੰ ਵੀ ਜੇ ਜਾਨੀਐ ਬੇਨਤੀ ਕਰ ਲਈ ਕਹੀ ਰਿਹਾਈ ਨੇ ਬੱਚੇ ਬੱਚੀਏ।
ਪਹਿਲਾਂ ਥੱਲੇ ਡੱਕੇ ਲਾਓ, ਉੱਤੇ ਪਾਵਾਂਗੇ।
ਥੱਲੇ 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 ਚੱਲ
ਥੱਲੇ ਲਾ ਦੇ, ਥੱਲੇ ਲਾਓ ਡੱਕੇ, ਖੜ ਜਾ ਖੜ ਜਾ, ਥੱਲੇ ਡੱਕੇ, ਥੱਲੇ ਲਾਓ ਡੱਕੇ।
ਡੱਬੀਆਂ ਜਿਹਾ ਬਣਾ ਦੇ।
ਆ ਦਾਦੀ ਦੀ ਗੌਰ ਰੱਖਿਓ, ਕੋਈ ਦੌਰਾ ਦੂਰਾ ਪੈ ਜੇ ਲਵੇ ਖੜੀ ਤੇ ਹੋਰ। ਆਈ ਤਾਂ ਲਵਾ ਕੇ ਹਟਿਆ ਪਹਿਲਾਂ, ਕੋਈ ਨਾ ਪੂਰਾ ਡੋਲ ਇਹਦੇ ਨਾਲ ਉਹਦਾ ਕਰਨਾ ਕੋਈ ਨੀ, ਕੋਈ ਨੀ। ਬਹੁਤ ਉੱਠ ਗਿਆ ਤਾਂ ਪਹਿਲਾਂ ਤੋਂ। ਐ ਕਰੋ, ਇੱਕ ਜਾਣਾ ਲਾਇਓ। ਜੇ ਸਾਰੇ ਲੜੋਗੇ ਪਿੱਛੇ ਲੈ ਬੈਠੋ, ਖੜ ਫਿਰ। ਜਿਹੜਾ ਲਾਊਗਾ ਫਿਰ ਸੌ ਰੁਪਇਆ ਦੇਣਾ ਪਊ, ਸਾਰੇ ਚੁੱਪ ਕਰੋਗੇ ਫਿਰ ਤੁਸੀਂ ਲੜੋਗੇ ਦੇ ਦੇਗਾ। ਲੈ ਫੜ ਫਿਰ, ਲਾ ਫਿਰ। ਹਾਂ, ਮੈਂ ਘਰੇ ਜਾ ਕੇ ਲੈ ਜੂ ਇਹ ਵੀ ਲੈ ਸੌ ਲੈ ਆ ਡੱਬੀ ਲੈ ਫੜ, ਫੜ ਜੋ, ਲੜਿਓ ਨਾ ਪੁੱਤ।
ਸੌ ਰੁਪਇਆ ਪਹਿਲਾਂ। ਇੱਧਰ ਹੋ ਜਾ ਪੁੱਤ, ਸਾਈਡ ਤੇ ਹੋ ਜਾ।
ਲੈ ਲਾ ਦਵਾਈ ਕਰਕੇ ਆਏ ਗੇੜਾ ਦੇ ਕੇ ਆ ਲਿਫਾਫਾ ਤੇ ਲਾ ਲੈ।
ਥੱਲੇ ਲਾ ਪੈ ਠੀਕ ਕਸਾ ਕੇ ਉਹਨੂੰ ਫੜਾ ਦੇ, ਠੀਕ ਕਰਾ ਕੇ ਉਹ ਗਾਹਾਂ ਫੜਾ ਦੂਗਾ, ਉਹ ਗਾਹਾਂ ਫੜਾ ਦੂਗਾ।
ਆ ਲਾਊਗਾ, ਲੈ ਲਾ ਵੇ ਸੀਖ ਕਸਾ ਕੇ ਕਹਾ ਲੈ, ਇਹਨੂੰ ਲਾ ਦੇ।
ਇਹਨੂੰ ਫੜਾ ਦੇ ਗਾਹਾਂ, ਉਹਨੂੰ ਫੜਾ
ਸਾਰੇ ਆਪ ਲਾ ਲਿਓ ਕਹਾ ਦੀ। ਤੂੰ ਖੜਾ ਹੋ ਜਾਵੇ ਕਿਤੇ ਹੋਰ ਨਾ ਤੇਰੇ ਕੁੱਟੇ ਨਹੀਂ ਲੱਗ ਜੇ। ਲਾ ਵੇ ਉਰੇ।
ਥੋੜਾ ਆਪ ਪਰਾਂ ਰਹੋ, ਆਪ ਸਾਈਡ ਤੇ ਰਹੋ,
ਸਾਰੇ ਭਾਈ ਫੜ ਦੋ ਦਰਜਾ ਐ ਕਰ ਲਿਓ।
ਆਪ ਸਾਈਡ ਤੇ ਰਹੋ, ਹਵਾ ਚੱਲਦੀ ਆ।
ਸਾਰੇ ਗੇੜਾ ਦੇ ਦਵਾਈ ਨੂੰ।
ਉਹ ਪਰਾਂ ਹੋ ਜਾ, ਪਰਾਂ ਸਾਈਡ ਤੇ, ਹਵਾ ਚੱਲਦੀ ਆ, ਹਵਾ ਸਾਰੇ।
ਤੂੰ ਪੁੱਤ ਸਾਈਡ ਪਿੱਛੇ ਆ ਜਾ, ਪਿੱਛੇ ਆ ਜਾ, ਪਿੱਛੇ ਪਿੱਛੇ ਆ ਜਾਓ, ਪਿੱਛੇ ਪਿੱਛੇ ਹੋ ਜਾਓ।
ਕਰਤੀ ਵੇ ਇੰਦਰਾ।
ਹਾਂ ਹਾਂ ਮਾਤਾ, ਚੱਲ।
ਬੋਲੋ ਤਾਂ ਤੁਸੀਂ।
ਚੱਲ ਚੱਲ ਮਾਤਾ, ਚੱਲ।
ਕਾਇਦਾ ਲੈ ਤੇਰੇ ਵਰਸੇ ਬਾਜ ਨੀ ਸਰਨਾ ਵਰਤੀ ਵੇ ਇੰਦਰਾ, ਵਰਸੇ ਬਾਜ ਨੀ ਸਰਨਾ ਵਰਤੀ ਵੇ ਇੰਦਰਾ, ਵਰਸੇ ਬਾਜ ਨੀ ਸਰਨਾ ਵਰਤੀ ਵੇ ਇੰਦਰਾ।
ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ। ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ।
ਪਾਣੀ ਬੂਟੇ ਵੱਢ ਤਿਹਾਏ ਜੋਤੇ ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈ ਵੇ ਰੱਬਾ।
ਕਹਿੰਦੇ ਦੇਈ ਵੇ ਰੱਬਾ, ਪਾਣੀ ਦੀ ਘੁੱਟ ਦੇਈ ਵੇ ਰੱਬਾ, ਪਾਣੀ ਦੀ ਘੁੱਟ ਦੇਈ ਵੇ ਰੱਬਾ।
ਮੇਰਾ ਗਾਉਂ।
ਬਾਬੇ ਦਾ ਇੰਟਰਵਿਊ ਦੇ ਦਿਓ।